ਸ਼ਰਬਤਾਂ ਦੀ ਗੱਲ ਚੱਲਦੀ ਹੈ ਤੇ ਰੂਹ ਅਫਜ਼ਾ ਦਾ ਨਾਮ ਆਉਂਦਾ ਹੈ, ਪਰ ਸਾਡੇ Nawanshahr ਦਾ ਆਪਣਾ ਬ੍ਰਾਂਡ ਆ ਜਿਹਨੂੰ ਕਹਿੰਦੇ ਨੇ ਕੇਸਰਮਲ ਤੇ ਸੀਤਾਰਾਮ ਸ਼ਰਬਤ ਵਾਲੇ। ਅੰਕਲ ਜੀ, ਇਹ ਦੁਕਾਨ ਦਾ ਮਤਲਬ ਹਿਸਟਰੀ ਕੀ ਹੈ ਇਸ ਦੁਕਾਨ ਦੀ?
ਇਹ ਜੀ ਪਾਕਿਸਤਾਨ ਤੋਂ ਆ ਕੇ ਸਾਡੇ ਬਜ਼ੁਰਗਾਂ ਨੇ ਪਹਿਲਾਂ ਤਾਂ ਹੋਰ ਛੋਟੇ ਛੋਟੇ ਕਈ ਕੰਮ ਕੀਤੇ, ਉਸ ਤੋਂ ਬਾਅਦ ਫਿਰ ਹੌਲੀ ਹੌਲੀ ਇਹ ਦੁਕਾਨ ਬਣਾਈ। ਇਸ ਦੇ ਵਿੱਚ ਫਿਰ ਅਸੀਂ ਸ਼ਰਬਤ ਦਾ ਕੰਮ ਸ਼ੁਰੂ ਕੀਤਾ।
ਕਿਹੜੇ ਸੰਨ ਚ ਬਣਾਈ ਸੀ?
ਲਗਭਗ ਉੱਨੀ ਸੌ ਸੱਠ ਦੇ ਲਗਭਗ।
ਕੇਸਰਮਲ ਸੀਤਾਰਾਮ, ਇਹ ਨਾਮ ਕਿੱਦਾਂ ਪਿਆ?
ਹਾਂ, ਇਹ ਸਾਡੇ ਦਾਦਾ ਜੀ ਦਾ ਨਾਂ ਕੇਸਰਮੱਲ ਹੈ ਔਰ ਮੇਰੇ ਪਿਤਾ ਜੀ ਦਾ ਨਾਂ ਸੀਤਾਰਾਮ ਹੈ। ਦੋਨਾਂ ਨੇ ਮਿਲ ਕੇ ਨਾਂ ਜਿਹੜਾ ਦੁਕਾਨ ਦਾ ਨਾਂ ਸਾਡਾ ਕੇਸਰਮੱਲ ਸੀਤਾਰਾਮ।
ਤੁਸੀਂ ਪਹਿਲਾਂ ਕਿਤੇ ਰਾਹੋਂ ਤੋਂ ਸੀ ਪਹਿਲਾਂ?
ਨਹੀਂ, ਮੇਰਾ ਬਰਥ ਦਾ ਹੈਗਾ ਰਾਹੋਂ ਦਾ, ਵੈਸੇ ਅਸੀਂ ਪਾਕਿਸਤਾਨ ਤੋਂ ਆਏ ਹਾਂ।
ਅੱਛਾ ਜੀ, ਤੇ ਰਾਹੋਂ ਤੋਂ ਫਿਰ Nawanshahr?
ਰਾਹੋਂ ਤੋਂ ਸਾਡੇ ਪਿਤਾ ਜੀ ਸਾਈਕਲ 'ਤੇ ਆਉਂਦੇ ਹੁੰਦੇ ਸੀ ਇੱਥੇ, ਉਦੋਂ ਸਕੂਟਰ ਵਗੈਰਾ ਤਾਂ ਹੁੰਦੇ ਹੀ ਨਹੀਂ ਸੀਗੇ। ਸਾਈਕਲ 'ਤੇ ਆ ਕੇ ਅਤੇ ਫਿਰ ਇੱਥੇ ਸ਼ਰਬਤ ਬਣਾਉਂਦੇ ਹੁੰਦੇ ਸੀ।
ਜਿੱਦਾਂ ਸਾਡੇ ਗ੍ਰੈਂਡਫਾਦਰ ਸਾਹਿਬ ਨੇ ਕੰਮ ਸਟਾਰਟ ਕੀਤਾ ਸੀ, ਜਿੱਦਾਂ ਉਹਨਾਂ ਨੇ ਚੀਜ਼ਾਂ ਸਿਖਾਈਆਂ ਸਾਨੂੰ ਕਿ ਇਮਾਨਦਾਰੀ ਨਾਲ ਕੰਮ ਕਰਨਾ ਆ, ਵਧੀਆ ਚੀਜ਼ਾਂ ਬਣਾਉਣੀਆਂ ਆ। ਸਾਡੇ ਰੋਅ ਮਟੀਰੀਅਲ ਦੇ ਰੇਟਸ ਕਾਫੀ ਵੱਧ ਗਏ ਆ ਜੀ, ਕਿਉਂਕਿ ਅਸੀਂ ਪਿਓਰ ਚੀਜ਼ਾਂ ਵਰਤਦੇ ਹਾਂ। ਉਹਦੇ ਅਕੋਰਡਿੰਗਲੀ ਅਸੀਂ ਕਦੀ ਵੀ ਕੰਪਰੋਮਾਈਜ਼ ਨਹੀਂ ਕਰੀਦਾ ਕੁਆਲਿਟੀ ਨਾਲ ਕਿ ਅਸੀਂ ਉਹਨੂੰ ਘੱਟ ਪਾ ਲਈਏ ਜਾਂ ਹਲਕਾ ਲੈ ਲਈਏ, ਇੱਦਾਂ ਅਸੀਂ ਕਦੀ ਨਹੀਂ ਕਰੀਦਾ ਜੀ। ਥੋੜ੍ਹਾ ਬਣਾ ਲਈਦਾ ਆ ਪਰ ਵਧੀਆ ਹੀ ਬਣਾਈਦਾ ਆ ਜੀ। ਉਹ ਮੇਰੇ ਫਾਦਰ ਸਾਹਿਬ ਆ, ਹੁਣ ਮੈਂ, ਮੇਰਾ ਬ੍ਰਦਰ, ਅਸੀਂ ਦੋਨੋਂ, ਅਸੀਂ ਮਤਲਬ ਤਿੰਨੇ ਜਾਣੇ ਰਲ ਕੇ ਇਸ ਕੰਮ ਨੂੰ, ਲੈਗੇਸੀ ਨੂੰ ਅੱਗੇ ਵਧਾ ਰਹੇ ਹਾਂ ਜੀ।
ਦੇਖੋ, ਸਭ ਤੋਂ ਪਹਿਲਾਂ ਤਾਂ ਅਸੀਂ ਇਹ ਸ਼ਰਬਤ ਜਿਹੜਾ ਪਿਆਉਂਦੇ ਹਾਂ ਹੁਣ ਬੋਤਲਾਂ ਦੇ ਵਿੱਚ, ਗਲਾਸਾਂ ਦੇ ਵਿੱਚ ਅਸੀਂ ਬਣਾਉਂਦੇ ਹੁੰਦੇ ਸੀਗੇ। ਗਲਾਸ ਲੈਣਾ, ਉਸ ਦੇ ਵਿੱਚ ਬਰਫ਼ ਕੁੱਟ ਕੇ ਪਾਣੀ, ਥੋੜ੍ਹਾ ਜਿਹਾ ਸ਼ਰਬਤ ਪਾਉਣਾ, ਪਾਣੀ ਪਾ ਕੇ ਉਸੇ ਵਕਤ ਤਿਆਰ ਕਰਕੇ ਦਿੰਦੇ ਸੀਗੇ। ਉਹ ਮੈਨੂੰ ਜਿੱਥੇ ਤੱਕ ਯਾਦ ਹੈ ਪੈਂਤੀ ਪੈਸੇ ਦਾ ਗਲਾਸ ਹੁੰਦਾ ਸੀ ਉਦੋਂ, ਜਦੋਂ ਤੋਂ ਮੈਂ ਆਪਣੀ ਸੰਭਾਲ 'ਚ ਬਣਾਇਆ।
ਹਾਂਜੀ ਭਾਜੀ, ਮੈਨੂੰ ਚਾਲੀ ਬਤਾਲੀ ਸਾਲ ਹੋ ਗਏ ਇਸ ਦੁਕਾਨ 'ਤੇ ਸੰਦਲ ਸ਼ਰਬਤ ਪੀਂਦਿਆਂ ਨੂੰ। ਗਾਹਾਂ ਹੁਣ ਮੈਂ ਇਸ ਦੁਕਾਨ 'ਤੇ ਆਪਣੇ ਬੱਚਿਆਂ ਨੂੰ ਵੀ ਲਿਆ ਕੇ ਪਿਲਾਉਂਦਾ, ਇਹਨਾਂ ਦੀ ਕੁਆਲਿਟੀ ਬਹੁਤ ਵਧੀਆ ਆ।
ਨਹੀਂ, ਤੁਹਾਡੀ ਇੱਥੇ ਖਾਸ ਚੀਜ਼ ਕੀ ਹੈ ਇਸ ਦੁਕਾਨ ਦੀ?
ਸਾਡਾ ਸੰਦਲ ਦਾ ਸ਼ਰਬਤ ਬਹੁਤ ਮਸ਼ਹੂਰ ਹੈ। ਹੋਰ ਸ਼ਰਬਤ ਵੀ ਸਾਰੇ ਹੈਗੇ ਆ। ਬ੍ਰਹਮੀ ਬਦਾਮ ਦਾ ਸ਼ਰਬਤ ਹੈ, ਉਹਦੇ 'ਚ ਬਦਾਮ, ਮਗਜ਼, ਇਲਾਇਚੀਆਂ ਅਸੀਂ ਆਪ ਰਗੜ ਕੇ ਸ਼ਰਦਾਈ ਬਣਾ ਕੇ ਅਤੇ ਫਿਰ ਬਣਾਉਂਦੇ ਹਾਂ ਜੀ। ਹਰ ਕਿਸਮ ਦਾ ਅਚਾਰ ਮਿਲ ਜਾਂਦਾ, ਮੁਰੱਬੇ ਮਿਲ ਜਾਂਦੇ, ਔਲੇ ਦਾ ਮੁਰੱਬਾ, ਸੇਬ ਦਾ ਮੁਰੱਬਾ, ਗਾਜਰ ਦਾ ਮੁਰੱਬਾ, ਇਸ ਤਰ੍ਹਾਂ ਹਰ ਕਿਸਮ ਦੇ ਮੁਰੱਬੇ ਹੈਗੇ ਆ।
ਇਹ ਕਈ ਸਾਲਾਂ ਤੋਂ ਇਹਨਾਂ ਭਾਈ ਹੁਣਾਂ ਕੋਲ ਆਉਂਦਾ ਵਾਂ ਜੀ। ਇਹਨਾਂ ਦਾ ਅਚਾਰ ਆਪਣਾ ਹੁੰਦਾ, ਮੁਰੱਬਾ ਆਪਣਾ ਬਣਾਉਂਦੇ ਆ ਜੀ, ਸ਼ਰਬਤ ਬਣਾਉਂਦੇ ਆ। ਮੈਨੂੰ ਵੀਹ ਪੱਚੀ ਸਾਲ ਹੋ ਗਏ ਇਹਨਾਂ ਦੇ ਆਉਂਦਿਆਂ ਨੂੰ। ਬਹੁਤ ਵਧੀਆ ਚੀਜ਼ ਬਣਾਉਂਦੇ ਆ ਔਰ ਸਵਾਦ ਹੁੰਦੀ।